ਨੂੰ ਪੜ੍ਹੀਏ ਤਾਂ ਮੇਰੇ ਸਤਿਗੁਰੂ ਕਹਿੰਦੇ, ਸਿੱਖਾ, ਤੂੰ ਬਾਣੀ ਨਾਲ ਪਿਆਰ ਕਰ। ਤੇਰੇ ਜੀਵਨ ਦਾ ਇਹ ਫਰਜ਼ ਬਣਦਾ ਹੈ, ਤੇਰੇ ਜੀਵਨ ਦਾ ਇਹ ਮੁੱਢਲਾ ਫਰਜ਼ ਬਣਦਾ ਹੈ, ਤੂੰ ਗੁਰੂ ਦੀ ਬਾਣੀ ਪੜ੍ਹੇ। ਸਾਧ ਸੰਗਤ, ਕਦੇ ਆਪਣਾ ਇਤਿਹਾਸ ਪੜ੍ਹ ਕੇ ਵੇਖੋ। ਜਦੋਂ ਇਤਿਹਾਸ ਪੜ੍ਹੀਦਾ, ਹੈਰਾਨ ਹੋ ਜਾਈਦਾ। ਮੀਰ ਮੰਨੂ ਨੇ ਆਪਣੀ ਜੇਲ੍ਹ ਦੇ ਵਿੱਚ ਬੀਬੀਆਂ ਨੂੰ ਕੈਦ ਕੀਤਾ। ਕੈਦ ਕੀਤਾ ਮੀਰ ਮੰਨੂ ਨੇ ਜੇਲ੍ਹ ਦੇ ਵਿੱਚ। ਗਰਮੀਆਂ ਦੇ ਦਿਨ ਨੇ, 400 ਦੇ ਕਰੀਬ ਬੀਬੀਆਂ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ, ਤੇ ਰੋਜ਼ ਉਹਨਾਂ ਨੂੰ ਅੱਧੀ ਰੋਟੀ ਦਿੱਤੀ ਜਾਂਦੀ ਹੈ। ਇੱਕ ਪਿਆਲਾ ਪਾਣੀ ਦਾ ਦੇ ਕੇ ਮੀਰ ਮੰਨੂ ਕਹਿੰਦਾ ਹੈ, ਜਾਂ ਤਾਂ ਮਾਂ ਤੂੰ ਆਪ ਪੀ ਲਈਂ ਤੇ ਜਾਂ ਆਪਣੇ ਬੱਚੇ ਨੂੰ ਪਿਆ ਦੇ। ਪਿਆਸ ਦੇ ਨਾਲ ਤੇ ਭੁੱਖ ਦੇ ਨਾਲ ਤੜਫਦੀਆਂ ਨੇ ਉਹ ਬੀਬੀਆਂ। ਰੋਜ਼ਾਨਾ ਉਹਨਾਂ ਦੇ ਕੋਲੋਂ 1.25 ਮਣ ਦਾਣੇ ਪਿਸਵਾਏ ਜਾਂਦੇ ਨੇ। ਜਿਹੜੀ ਦਾਣੇ ਨਹੀਂ ਪੀਹ ਸਕਦੀ, 1.25 ਮਣ ਦਾ ਪੱਥਰ ਉਹਦੀ ਛਾਤੀ ਉੱਤੇ ਰੱਖਿਆ ਜਾਂਦਾ ਹੈ। ਬੜੇ ਦਿਨ ਜ਼ੁਲਮ ਚੱਲਦਾ ਰਿਹਾ। ਮੀਰ ਮੰਨੂ ਆਇਆ ਉਹਨਾਂ ਬੀਬੀਆਂ ਦੇ ਕੋਲ, ਮਨ 'ਚ ਸੋਚਦਾ ਹੈ, ਕਹਿੰਦਾ, ਜਦੋਂ ਅੱਜ ਮੈਂ ਇਹਨਾਂ ਦੇ ਕੋਲ ਗਿਆ ਨਾ, ਢਹਿ ਕੇ ਮੇਰੇ ਪੈਰੀਂ ਪੈ ਜਾਣਗੀਆਂ, ਇਹ ਤਾਂ ਮੇਰੇ ਤਰਲੇ ਲੈਣਗੀਆਂ, ਸਾਨੂੰ ਮਾਫ ਕਰ ਦੇ, ਇਹ ਤਾਂ ਮੁਸਲਮਾਨ ਬਣ ਜਾਣਗੀਆਂ, ਆਪਣਾ ਧਰਮ ਛੱਡ ਦੇਣਗੀਆਂ। ਮੀਰ ਮੰਨੂ ਗਿਆ ਜੇਲ੍ਹ ਦੇ ਵਿੱਚ। ਇਤਿਹਾਸ ਪੜ੍ਹੋ, ਬੀਬੀਆਂ ਨੇ ਗੱਜ ਕੇ ਫਤਿਹ ਬੁਲਾਈ ਤੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰ ਮੰਨੂ ਕਹਿੰਦਾ, ਤੁਸੀਂ ਜਾਣਦੀਆਂ ਨਹੀਂ, ਮੌਤ ਦੇ ਸਾਹਮਣੇ ਕੋਈ ਅੜਦਾ ਨਹੀਂ, ਤੁਸੀਂ ਮੇਰੇ ਸੁਭਾਅ ਤੋਂ ਵਾਕਬ ਨਹੀਂ। ਬੀਬੀਆਂ ਕਹਿੰਦੀਆਂ, ਸਾਨੂੰ ਰੋਜ਼ ਨਾ ਪਿਆ ਆਕਾਸ਼ ਉੱਭੇ, ਸਾਨੂੰ ਨਹੀਂ ਕਬੂਲ ਇਸਲਾਮ ਤੇਰਾ, ਭਾਵੇਂ ਜਾਨ ਤੋਂ ਮਾਰ ਮੁਕਾ ਸੂਬੇ। ਉਹਨਾਂ ਬੀਬੀਆਂ ਨੇ ਜਵਾਬ ਦਿੱਤਾ, ਤੂੰ ਜਾਨੋਂ ਮਾਰ ਦੇ, ਤੂੰ ਤਾਂ ਤਸੀਹੇ ਦੇ ਰਿਹਾ ਹੈ ਨਾ, ਭੁੱਖੇ ਰੱਖ ਰਿਹਾ ਹੈ, ਪਿਆਸੇ ਰੱਖ ਰਿਹਾ ਸਾਨੂੰ, ਭਾਵੇਂ ਜਾਨੋਂ ਮਾਰ ਦੇ, ਅਸੀਂ ਗੁਰੂ ਨੂੰ ਨਹੀਂ ਛੱਡਾਂਗੇ। ਉਹ ਵਹਿਸ਼ੀ ਖੇਡ ਉਹਨਾਂ ਬੀਬੀਆਂ ਦੇ ਨਾਲ ਮੀਰ ਮੰਨੂ ਨੇ ਖੇਡੀ। ਆਪਣੇ ਜ਼ਾਲਮਾਂ ਨੂੰ ਕਹਿੰਦਾ, ਇਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਾ ਦਿਓ। ਜ਼ਾਲਮ ਆਇਆ, ਉਹਨੇ 6 ਕੁ ਮਹੀਨੇ ਦੇ ਬੱਚੇ ਨੂੰ ਫੜਿਆ, ਉਹਦੇ ਕੱਪੜੇ ਪਾੜ ਕੇ ਪਾਸੇ ਸੁੱਟੇ। ਇੱਕ ਲੱਤ ਤੋਂ ਬੱਚਾ ਫੜਿਆ ਹੋਇਆ ਹੈ, ਇੱਕ ਹੱਥ ਦੇ ਵਿੱਚ ਤਿੱਖਾ ਹਥਿਆਰ ਫੜਿਆ ਹੋਇਆ ਹੈ। ਸਾਹਮਣੇ ਬੈਠੀ ਮਾਂ ਨੂੰ ਪੁੱਛਦਾ ਹੈ, ਦੱਸ, ਤੈਨੂੰ ਸਿੱਖੀ ਵੱਧ ਪਿਆਰੀ ਹੈ ਕਿ ਪੁੱਤ ਵੱਧ ਪਿਆਰਾ ਹੈ? ਮਾਂ ਕਹਿੰਦੀ, ਬੱਚੇ ਨਾਲ ਮੇਰਾ ਪਿਆਰ ਹੈ, ਸਿੱਖੀ ਨਾਲ ਮੇਰਾ ਪਿਆਰ ਹੈ, ਪਰ ਮੈਨੂੰ ਸਭ ਤੋਂ ਵੱਧ ਪਿਆਰ ਸਿੱਖੀ ਦੇ ਨਾਲ ਹੈ। ਬੱਚਾ ਤਾਂ ਪਿਆਰਾ ਹੈ, ਪਰ ਸਿੱਖੀ ਨਾਲੋਂ ਵੱਧ ਮੈਨੂੰ ਬੱਚਾ ਨਹੀਂ ਪਿਆਰਾ। ਜਦੋਂ ਇੰਨੀ ਗੱਲ ਮਾਂ ਨੇ ਆਖੀ ਨਾ, ਤੇ ਜਿਵੇਂ ਬੱਚੇ ਖੇਡਦਿਆਂ ਹੋਇਆਂ ਗੇਂਦ ਨੂੰ ਤਾਂਹ ਸੁੱਟਦੇ ਨੇ, ਬਾਲ ਨੂੰ ਤਾਂਹ ਸੁੱਟਦੇ ਨੇ, ਜ਼ਾਲਮ ਨੇ ਮਾਂ ਦੇ ਉਸ 6 ਮਹੀਨੇ ਦੇ ਬੱਚੇ ਨੂੰ ਗੇਂਦ ਦੇ ਵਾਂਗ ਤਾਂਹ ਸੁੱਟਿਆ। ਜਦੋਂ ਬੱਚਾ ਥੱਲੇ ਆਇਆ ਤੇ ਥੱਲੇ ਨੇਜਾ ਕਰ ਦਿੱਤਾ। ਬੱਚਾ ਨੇਜੇ ਵਿੱਚ ਪਰੋਇਆ ਗਿਆ। ਸਾਧ ਸੰਗਤ, ਤੜਫ ਤੜਫ ਕੇ ਜਾਨ ਨਿਕਲੀ। ਉਸ ਬਰਛੇ ਦੇ ਉੱਤੋਂ ਬੱਚੇ ਨੂੰ ਲਾਹ ਕੇ ਲੱਕੜ ਦੇ ਉੱਤੇ ਰੱਖ ਕੇ ਜ਼ਾਲਮ ਉਹਨਾਂ ਇੱਕ ਟੋਕੇ ਦੇ ਨਾਲ, ਤਿੱਖੇ ਹਥਿਆਰ ਦੇ ਨਾਲ ਬੱਚੇ ਦੇ ਟੁਕੜੇ ਕਰਦਾ ਹੈ। ਨਿੱਕੇ ਨਿੱਕੇ ਟੁਕੜੇ ਕਰਕੇ ਧਾਗੇ ਦੇ ਵਿੱਚ ਹਾਰ ਪਰੋ ਕੇ ਮਾਂ ਦੇ ਗਲ ਵਿੱਚ ਪਾ ਕੇ ਇੱਕ ਗੱਲ ਕਹਿੰਦਾ ਹੈ, ਤੈਨੂੰ ਤੇਰੀ ਸਿੱਖੀ ਦਾ ਇਨਾਮ ਦੇ ਰਿਹਾ। ਸਾਰੀਆਂ ਮਾਵਾਂ ਦੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਾ ਦਿੱਤੇ।
ਰਾਤ ਦਾ ਟਾਈਮ ਹੋਇਆ, ਮੀਰ ਮੰਨੂ ਕਹਿੰਦਾ, ਅੱਜ ਇਹ ਪਾਠ ਨਹੀਂ ਕਰਦੀਆਂ, ਅੱਜ ਇਹ ਅਰਦਾਸ ਨਹੀਂ ਕਰਨਗੀਆਂ, ਇਹ ਰੋਜ਼ ਪਾਠ ਕਰਦੀਆਂ ਨੇ, ਰੋਜ਼ ਅਰਦਾਸ ਕਰਦੀਆਂ ਨੇ, ਅੱਜ ਨਾ ਤਾਂ ਇਹਨਾਂ ਨੇ ਪਾਠ ਕਰਨਾ, ਨਾ ਇਹਨਾਂ ਅਰਦਾਸ ਕਰਨੀ ਹੈ। ਪਰ ਜਦੋਂ ਵੇਖਿਆ ਸ਼ਾਮ ਦਾ ਟਾਈਮ ਹੈ, ਬੱਚਿਆਂ ਦੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਵਾਏ ਨੇ, ਬੀਬੀਆਂ ਫਿਰ ਵੀ ਬਾਣੀ ਪੜ੍ਹ ਰਹੀਆਂ ਨੇ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਮੀਰ ਮੰਨੂ ਦੇ। ਘਬਰਾ ਗਿਆ, ਕਹਿੰਦਾ ਅੱਜ ਅਰਦਾਸ ਨਹੀਂ ਕਰਨੀ। ਪਰ ਵੇਖਦਾ ਹੈ ਮਾਵਾਂ ਨੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਪਵਾਏ ਨੇ, ਰਹਿਰਾਸ ਦਾ ਪਾਠ ਕਰ ਰਹੀਆਂ ਨੇ। ਪਾਠ ਦੀ ਸਮਾਪਤੀ ਹੋਈ, ਬਾਣੀ ਪੜ੍ਹੀ ਗਈ, ਇੱਕ ਬੀਬੀ ਨੇ ਖੜੀ ਹੋ ਕੇ ਅਰਦਾਸ ਕੀਤੀ, ਬਾਕੀ ਬੀਬੀਆਂ ਅਰਦਾਸ ਵਿੱਚ ਸ਼ਾਮਲ ਹੋਈਆਂ ਔਰ ਉਹ ਬੀਬੀ ਅਰਦਾਸ ਕਰਦੀ ਹੈ, ਸਤਿਗੁਰੂ ਅੱਜ ਦਾ ਦਿਨ ਤੁਹਾਡੇ ਭਾਣੇ ਦੇ ਵਿੱਚ ਬੜਾ ਸੁੱਖਾਂ ਦੇ ਨਾਲ ਲੰਘਿਆ ਹੈ, ਅੱਜ ਦਾ ਦਿਨ ਤੁਹਾਡੇ ਭਾਣੇ ਵਿੱਚ ਬੜਾ ਸੁੱਖਾਂ ਨਾਲ ਬਤੀਤ ਹੋਇਆ, ਦਾਤਾ ਤੂੰ ਬੜੀ ਕਿਰਪਾ ਕੀਤੀ ਹੈ, ਸਾਡੇ ਬੱਚਿਆਂ ਦਾ ਸਿਦਕ ਨਿਭ ਗਿਆ ਹੈ, ਕਿਰਪਾ ਕਰੀ ਸਾਡਾ ਵੀ ਸਿਦਕ ਨਿਭ ਜਾਵੇ, ਸਾਡੀ ਵੀ ਸਿੱਖੀ ਨਿਭ ਜਾਵੇ। ਮਹਾਰਾਜ ਕਿਰਪਾ ਕਰੀ ਸਾਡੇ ਬੱਚਿਆਂ ਦਾ ਧਰਮ ਨਿਭ ਗਿਆ ਹੈ, ਸਾਡੇ ਬੱਚੇ ਤੇਰੇ ਦਰ ਤੇ ਪ੍ਰਵਾਨ ਹੋ ਗਏ ਨੇ, ਜ਼ਿੰਦਗੀ ਲੇਖੇ ਲਾ ਗਏ ਨੇ, ਸਤਿਗੁਰੂ ਅਸੀਂ ਵੀ ਇਹ ਜ਼ਿੰਦਗੀ ਤੇਰੇ ਲੇਖੇ ਲਾ ਜਾਈਏ। ਮੀਰ ਮੰਨੂ ਕਹਿੰਦਾ ਇਹਨਾਂ ਦੇ ਜੀਵਨ ਨੂੰ ਦੁੱਖ ਨਹੀਂ ਦਿੱਤਾ ਜਾ ਸਕਦਾ। ਪਿਆਰਿਓ, ਇੰਨਾ ਪਿਆਰ ਸੀ ਗੁਰੂ ਦੇ ਪਿਆਰਿਆਂ ਦਾ ਬਾਣੀ ਦੇ ਨਾਲ। ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਾਉਣ ਵਾਲੀਆਂ ਮਾਤਾਵਾਂ ਬਾਣੀ ਪੜ੍ਹ ਰਹੀਆਂ ਨੇ। ਅਸੀਂ ਘਰਾਂ ਵਿੱਚ ਵਸਦੇ ਹਾਂ, ਸੁਖੀ ਵਸਦੇ ਹਾਂ, ਪਰ ਸਾਡੇ ਵਿੱਚ ਘਾਟ ਪਤਾ ਕੀ ਹੈ? ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਟੁੱਟ ਗਏ ਹਾਂ। ਸਤਿਗੁਰੂ ਮਹਾਰਾਜ ਕਿਰਪਾ ਕਰਨ।